ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਪਹੁੰਚ ਚੁੱਕੇ ਆ ਵਿਜੇ ਡੇਅਰੀ ਫਾਰਮ, ਪਿੰਡ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਅੱਜ ਵੀ ਬਾਈਆਂ ਕੋਲ ਗਿਆਰਾਂ ਬਾਰਾਂ ਲਗਭਗ ਗਾਵਾਂ ਸੇਲ ਆ। ਮਤਲਬ ਕਿ ਜਦੋਂ ਮਰਜ਼ੀ ਆਓ ਇੱਥੇ ਦਸ ਬਾਰਾਂ ਗਾਵਾਂ ਤੁਹਾਨੂੰ ਮਿਲਣਗੀਆਂ ਤੇ ਨਾਲੇ ਬਿਲਕੁਲ ਜਾਇਜ਼ ਜਾਇਜ਼ ਕੀਮਤ ਵਿੱਚ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਕਿ ਅੱਜ ਲੱਗੀ ਪ੍ਰਾਈਸ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਨੂੰ ਪਹਿਲਾਂ ਕਿ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਮਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਵੀਡੀਓ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਠੀਕ ਠਾਕ ਜੀ, ਵਧੀਆ।
ਕਿਵੇਂ ਚੱਲ ਰਿਹਾ ਜੀ ਕੰਮ?
ਐ ਸੈੱਟ ਪੂਰਾ ਤੇ
ਵਧੀਆ ਜੀ, ਵਧੀਆ।
ਮੌਜਾਂ ਲੱਗੀਆਂ ਪੂਰੀਆਂ?
ਪੂਰੇ ਆਨੰਦ ਖੜੇ, ਮਜ਼ਾ ਹੀ ਆਉਣਾ ਆਉਂਦਿਆ ਤੇ।
ਅੱਛਾ,
ਹਾਂ
ਨਾਲੇ ਮਾਲ ਵੀ ਤੇਜ਼ ਹੈ ਨਾ ਜੀ,
ਮਾਲ ਬਹੁਤ ਹੈ।
ਹਾਂ, ਧੁੱਪ ਵੀ ਹੁਣ ਚੜ ਗਈ ਆ ਤੇ ਇਧਰੋਂ ਮਹਾਰਾਜ ਇਧਰੋਂ ਹੀ ਵਧੀਆ ਪੂਰਾ ਟੌਪ ਤੇ ਚੱਲਣ ਡਿਆ ਕੰਮ।
ਧੁੱਪ ਵੀ ਚੜ ਗਈ, ਮਜ਼ਾ ਨਾਲ ਅਕਸਰ ਆਉਣਾ ਹੀ ਆਉਣਾ। ਤੇ ਵੇਖ ਗਾਵਾਂ ਵੀ ਹੁਣ ਚੰਗੀਆਂ ਮਿਲਣ ਲੱਗ ਗਈਆਂ।
ਗਾਵਾਂ ਲਿਆਉਣੀਆਂ ਹੀ ਚੰਗੀਆਂ ਭਾਜੀ।
ਗਾਂ ਮੈਂ ਹ- ਹਲਕੀ ਬੰਦ ਹੀ ਕਰਤੀ, ਚੰਗਾ ਹੀ ਮਾਲ।
ਠੀਕ ਆ, ਹਾਂ ਬਿਲਕੁਲ ਜੀ ਬਿਲਕੁਲ। ਚਲੋ ਅੱਜ ਫਿਰ ਕਿੰਨੇ ਆ ਜੀ?
ਪੰਦਰਾਂ ਸੋਲਾਂ ਹੈ, ਨੌ ਹੈ, ਦਸ ਪਾਉਣੀ ਆ ਬਸ।
ਕਰੀ ਸ਼ੁਰੂ ਜੀ?
ਹਾਂਜੀ, ਉਧਰੋਂ
ਚਲੋ ਦੱਸੋ ਜੀ। ਅੱਛਾ ਉਧਰੋਂ ਲੱਗੀ ਆ, ਆ ਜਾਓ। ਜਰਸੀ ਲੱਗੀ ਹੈ,
ਜਰਸੀ
ਬੱਚਾ।
ਬੱਚਾ।
ਹਾਂਜੀ,
ਠੀਕ ਆ, ਪਹਿਲਾਂ ਨਹੀਂ ਹੈ ਜੀ?
ਪਹਿਲਾਂ ਨਹੀਂ, ਪਹਿਲਾਂ
ਪਹਿਲੀ ਚਾਰ ਦੰਦ ਸੰਦੀਪ ਜੀ, ਅਸੀਂ ਆਪ ਚਾਰ ਦੰਦ ਵਸੀ ਚੌਗੀ।
ਚਾਰ ਦੰਦ ਹੈ ਜੀ। ਵਾਹ ਜੀ ਵਾਹ, ਚਾਰ ਦੰਦ, ਪਹਿਲਾ ਸੂਆ।
ਪਹਿਲਾਂ ਪਹਿਲਾਂ ਓਏ
ਹਾਂਜੀ
ਇੱਧਰ ਤੁਰੋ, ਹਜੇ ਕੋਈ ਪਰਵਾਹ ਨਹੀਂ ਹੈ ਬਾਈ ਜੀ,
ਉੱਪਰ ਰੱਖ, ਉੱਪਰ। ਹਾਂਜੀ,
ਹਾਂਜੀ, ਸੱਤ ਬੰਦੇ ਇਕੱਠੇ ਹੋਏ ਵੱਛੀ ਲੈਣ ਲਈ ਭਾਜੀ, ਸੱਤ ਬੰਦੇ ਉੱਥੇ ਵਿੱਚੋਂ ਚੁਣ ਕੇ ਵੱਛੀ ਲਈ ਬੋਲੀ ਤੇ ਅੱਜ ਸੋਹਣੀ ਬੜੀ ਲੱਗੀ ਨਾ।
ਕੋਈ ਪਰਵਾਹ ਨਹੀਂ ਹੈ ਨਾ ਜੀ। ਹੈ ਜੀ। ਅੱਛਾ, ਵਾਹ ਜੀ ਵਾਹ, ਵਹਿੜੀ ਬੜੀ ਸੋਹਣੀ ਹੈ।
ਹਾਂ, ਚਾਰ ਦੰਦ ਤੇ ਪੰਜ ਸੱਤ ਦਿਨ ਕੱਢਦੀ ਆ, ਪਰ ਪਤਾ ਲੱਗ ਜੂ ਜਿੱਡਾ ਕੱਦ ਉਹਨੇ ਲੇਵਾ ਵੇਖੋ।
ਹਾਂ ਮੂੰਹ ਮਾ ਮੂੰਹ ਮਾੜਾ ਬਸ ਠੀਕ ਆ।
ਹਾਂਜੀ,
ਤੋਰੋ ਬੰਦ ਉੱਥੇ।
ਇਹ ਬੱਚਾ ਬਾਜ ਦਾ।
ਵਾਹ ਜੀ ਬਿਲਕੁਲ, ਬੋਲੀ ਦਾ ਕੰਮ ਬਣ ਗਿਆ ਬਾਈ ਜੀ। ਹਾਂਜੀ ਫਿਰ,
ਬੋਲੀਆਂ ਦਾ ਕੰਮ ਚੱਲਣ ਡਿਆ,
ਹਾਂਜੀ ਫਿਰ ਬਿਲਕੁਲ
ਚੰਗੇ ਮਾਲ ਦੀ ਲੱਗ ਜਾਂਦੀ ਹੈ। ਪੰਤਾਲੀ ਹਜ਼ਾਰ ਸੰਦੀਪ ਜੀ ਦਾ।
ਛੋੜ ਹੀ ਹੋਣੀ ਆ।
ਹਾਂਜੀ, ਛੋੜ ਹੀ ਹੋਣੀ ਹੈ।
ਚਲੋ ਫਿਕਸ ਰੇਟ ਆ ਜੀ, ਛੋੜ ਵਾਲਾ ਕੰਮ ਹੀ ਆ।
ਹੂੰ ਦੋ ਸੌ ਰੁਪਏ।
ਠੀਕ ਆ।
ਇਹ ਵੀ ਪਹਿਲਾਂ ਸੰਦੀਪ ਜੀ।
ਪਹਿਲਾ ਸੂਆ,
ਹਾਂਜੀ, ਇਹ ਵੀ ਲੈਂਦੀ ਹੈ ਹਫਤਾ।
ਚਾਰ ਹੀ ਦੰਦ ਇਹ ਵੀ।
ਇਹ ਵੀ ਚਾਰ ਦੰਦ।
ਇਹ ਸਾਨੂੰ ਸ਼ਹਿਰ ਵਾਲੇ ਦੇ ਸ਼ਹਿਰ ਦੀ ਬਹੁਤ ਡਿਮਾਂਡ ਆਉਂਦੀ ਆ, ਸਾਡੇ ਕੋਲ ਜਗ੍ਹਾ ਥੋੜੀ ਹੁੰਦੀ, ਸਾਨੂੰ ਕੋਈ ਵੱਛੀ ਚੰਗੀ ਦਓ।
ਹਾਂਜੀ ਹਾਂਜੀ,
ਇਹ ਕਰਕੇ ਬਾਰਾਂ ਤੇਰਾਂ ਕਿਲੋ ਦੁੱਧ ਵੱਛੀ ਚਵਾ ਦੂ, ਇੰਨੀ ਕੀ ਜੀ ਜਗ੍ਹਾ 'ਚ ਬੰਦ ਆ ਕਿੰਨੀ ਕੀ ਜੀ।
ਬਸ ਠੀਕ ਆ। ਲਓ, ਹੂੰ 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 ਬਿਲਕੁਲ।
ਕਾਲੀ ਕਪਲਾ ਸੰਦੀਪ ਜੀ, ਕਾਲੀ
ਹਾਂਜੀ
ਹਾਂਜੀ
ਕਪਲਾ।
ਹਾਂ, ਇਹ ਪੰਜ ਫੁੱਟ ਦੇ ਸੈੱਟ 'ਚ ਬੰਨਣ ਵਾਲੀ ਵੱਛੀ ਆ ਜੀ।
ਹਾਂ, ਕਾਲੀ ਬਿਲਕੁਲ ਠੀਕ ਆ।
ਹਾਂ, ਬਸ ਸੋਹਣੀ ਤੇ ਜਿੰਨਾ ਉਹਨਾਂ ਲੇਵਾ ਲਾਈ ਫਿਰਦੀ ਵੱਛੀ।
ਹਾਂ ਵਾਹ। ਹਾਂਜੀ, ਛੋਟ ਛੋੜੀ
ਛੋਟੀ ਜਿਹੀ ਕੀਮਤ ਤੀਹ ਹਜ਼ਾਰ।
ਹਾਂਜੀ,
ਛੋੜੀ ਦੋ ਸੌ
ਦੋ ਸੌ।
ਅੱਜ ਛੋਟ ਦਾ ਵੀ ਕੋਈ ਆਫਰ ਦੇਣਾ ਵਾ ਅੱਜ ਅਸੀਂ।
ਅੱਛਾ
ਹਾਂ, ਦੋ ਸੌ ਅੱਜ ਭਾਈ ਨੂੰ ਕਿਹਾ ਵਾ ਵੀ ਦੋ ਸੌ ਨਹੀਂ ਥੋੜੀ ਵਧਾਉਣੀ ਪੈਣੀ ਆ। ਸੌ ਤਾਂ ਸਾਡੇ ਬੰਦੇ ਲੈ ਜਾਂਦੇ ਵਿੱਚੋਂ, ਸੌ ਤਾਂ ਸਾਡੇ ਬੰਦੇ ਲੈ ਜਾਂਦੇ ਆ, ਥੋੜਾ ਜਿਹਾ ਵਧਾਈਏ ਥੋੜੀ ਜੀ।
ਵਧਾ ਦਿਓ ਫਿਰ। ਹੈ ਜੀ, ਕਰ ਦਿਓ ਫਿਰ,
ਹਾਂ ਭਾਜੀ, ਨਹੀਂ ਛੋਟ ਵਧਾਓ।
ਕਿ ਵਧਾ ਦਿਓ
ਹਾਂ,
ਪੰਜ ਸੌ ਸਹੀ।
ਜਾਨ ਬੰਦ।
ਪੰਜ ਸੌ ਚੱਲੂ ਛੋਟ ਅੱਜ ਤੋਂ।
ਠੀਕ ਆ, ਹੁਣ ਤਾਂ ਪੰਜ ਤੇ ਛੋੜ ਆ।
ਹਾਂਜੀ ਹਾਂਜੀ ਹਾਂਜੀ, ਫਾਇਦਾ ਕਿ ਜੇ ਕਿਨੂੰ ਕਿਰਾਇਆ ਵੀ ਨਾ ਮਿਲਿਆ ਤੇ।
ਆਉਣ ਦਿਓ ਜੀ। ਨਾ ਨਾ ਨਾ, ਬਿਲਕੁਲ ਬਿਲਕੁਲ।
ਇਹ ਵੀ ਸੰਦੀਪ ਜੀ ਪਹਿਲਾਂ ਚਾਰ ਦੰਦ।
ਇਹ ਵੀ ਚਾਰ ਦਿਨ ਗੱਭਣ।
ਹਾਂਜੀ, ਗੱਭਣ ਹਫਤਾ ਲੈਂਦੀ,
ਲਓ ਜੀ, ਹੋ ਗਈ ਛੋਟ ਪੰਜ ਸੌ ਸਾਰੇ ਫਿਕਸ ਰੇਟ
ਹਾਂਜੀ,
ਇੱਕ ਹਫਤਾ ਲੈਂਦੀ ਹੈ ਜੀ, ਇੱਕ ਹਫਤਾ ਲੈਂਦੀ ਹੈ ਜੀ।
ਨਾਲ। ਹਾਂਜੀ ਆ ਜਾਓ ਭਾਜੀ, ਆ ਜਾਓ ਆ ਜਾਓ। ਬਸ ਠੀਕ ਹੈ।
ਵੇਖੋ
ਆ ਜਾਓ।
ਸੁਥਰਾ ਮਾਲ ਕੱਢ ਕੇ ਲਿਆਂਦਾ ਸੰਦੀਪ ਜੀ, ਸੁਥਰਾ ਜਿਹਨੂੰ ਕਹਿੰਦੇ ਆ।
ਹਾਂ ਬਸ ਠੀਕ ਆ ਭਾਜੀ, ਠੀਕ ਆ।
ਹਾਂਜੀ, ਠੀਕ ਹੈ।
ਹਾਂਜੀ, ਬਵੰਜਾ ਹਜ਼ਾਰ ਪੰਜ ਸੌ ਖੁੱਲੀ ਛੋੜ।
ਬਵੰਜਾ ਹਜ਼ਾਰ।
ਹਾਂਜੀ, ਪੰਜ ਸੌ ਹੀ ਚੱਲੂ ਅੱਜ ਤੋਂ ਛੋੜ।
ਚਲੋ, ਪਹਿਲਾ ਸੂਆ।
ਇਹ ਵੀ ਪਹਿਲਾਂ ਸੰਦੀਪ ਜੀ ਥਣ ਚੱਡਾ ਲੱਗਾ ਇਹ ਦਸ ਲੱਖ ਦੀ ਗਾਂ ਲੱਗਾ ਹੁੰਦਾ ਇਦਾਂ।
ਅੱਛਾ, ਪਹਿਲਾ ਸੂਆ ਹੀ ਹੈ ਜੀ।
ਪਹਿਲਾ ਸੂਆ।
ਚੌਵੀ ਪੱਚੀ ਕਿਲੋ ਦੁੱਧ ਨਾ ਚਵਾਵੇ ਤਾਂ ਫਾਇਦਾ ਕੀ ਵੱਛੀ ਦਾ?
ਵਾਹ ਜੀ, ਪਹਿਲਾ ਸੂਆ ਵੈੜ ਆ ਤੇ ਵੇਖੋ ਥਣ।
ਹਾਂਜੀ, ਐਦਾਂ ਦਾ ਥਣ ਲੇਵਾ ਲੱਖ ਵਾਲੀ ਗਾਂ ਨੂੰ ਨਹੀਂ ਵੇਖਿਆ ਕਦੀ।
ਹੂੰ ਹੂੰ ਆ ਕੱਲਾ ਕੱਲਾ ਕੱਲਾ, ਬਿਲਕੁਲ।
ਹਾਂਜੀ, ਵੇਖੋ ਕੱਲਾ ਕੱਲਾ ਥਣ ਲੱਗਾ ਸੰਦੀਪ ਜੀ। ਹਾਂ,
ਆ ਜਾਓ, ਜਾਓ, ਵਿਖਾਓ ਮੂੰਹ ਮਾ ਚੰਗੀ ਤਰ੍ਹਾਂ।
ਚੱਡਾ ਭਾਵੇਂ ਫੁੱਟੇ ਦਾ ਮਿਲ ਲੋ, ਐ ਪੱਧਰਾ ਇੱਕੋ ਹੀ ਵੱਛੀ ਵੇਖੋ,
ਬਿਲਕੁਲ ਭਾਜੀ, ਬਿਲਕੁਲ।
ਰੂਹ ਖੁਸ਼ ਕਰਦੀ ਵੱਛੀ।
ਹੋ ਗਈ ਜੀ ਬਸ।
ਹਾਂਜੀ,
ਇਹ ਵੀ ਕਾਲੀ ਕਪਲਾ।
ਹਾਂ,
ਹਾਂਜੀ,
ਸੰਦੀਪ ਜੀ, ਇਹਦੀ ਕੀਮਤ ਪਚਵੰਜਾ ਹਜ਼ਾਰ ਗੱਬਨ ਦੀ।
ਪਚਵੰਜਾ ਹਜ਼ਾਰ ਛੋੜੀ,
ਛੋੜ ਹੁਣ ਪੰਜ ਸੌ ਕਰਾਤੀ ਤੁਸੀਂ ਸਭ ਨੇ।
ਪਤਾ ਨਹੀਂ ਅੱਜ ਭਾਈ ਕਿਉਂ ਇੰਨਾ ਰੇਟ ਘੱਟ ਦਿੰਦੇ, ਪਰ ਬਾਹਰੋਂ ਨਹੀਂ ਮਿਲ ਰਿਹਾ ਮਾਲ ਇਦਾਂ।
ਬਸ ਠੀਕ ਹੈ। ਅੱਛਾ, ਆ ਤਾਂ ਹੀ ਉਹ ਅੱਖਾਂ ਬਣਾ ਕੇ ਵੇਖਦੇ ਪਰ ਗੱਲ ਨਹੀਂ ਬਣਦੀ ਭਾਜੀ ਕਿ ਰੇਟ ਹੈ ਜੀ।
ਹਾਂਜੀ ਹਾਂਜੀ, ਸੌਂ ਕੇ ਤੇ ਵੇਖਣ ਨਹੀਂ ਡੇ ਭਾਜੀ, ਸੌਂ ਕੇ ਤੇ ਵੇਖਣ ਨਹੀਂ ਡੇ ਤੇ ਫੇਰ ਵੀ ਭਾਜੀ ਰੇਟ ਜਾਇਜ਼ ਦੇ ਦਿੰਦੇ।
ਹਾਂ ਚਲੋ, ਨਵਾਂ ਲਿਆਓ ਮਾਲ ਤੋਰੋ ਕਿ ਨਹੀਂ ਜੀ ਇਹ?
ਚਲੋ ਕੋਈ ਗੱਲ ਨਹੀਂ। ਹਾਂਜੀ, ਪਤਾ ਕੀ ਭਾਜੀ, ਕਿਹਦਾ ਫਾਇਦਾ ਕਰਾਂਗੇ ਤੇ ਗਾਹਕ ਵੀ ਭੱਜਾ ਹੁੰਦਾ ਵਾ।
ਹਾਂਜੀ, ਬਿਲਕੁਲ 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 ਭਾਜੀ, ਬਿਲਕੁਲ।
ਹਾਂਜੀ,
ਇਹ ਜੀ
ਇਹ ਵੀ ਦਸ ਦਿਨ ਲੈਂਦੀ ਸੰਦੀਪ ਜੀ ਅਜੇ।
ਦੂਜਾ ਸੂਆ, ਦੂਜਾ ਸੂਆ ਆਣ ਦੋ, ਕਮਾਓ ਜੀ।
ਦੂਜਾ ਸੂਆ।
ਡੱਬਾ ਰੰਗ ਆ, ਵੱਡੀ ਆ, ਵੱਡੀ ਆ।
ਆ ਲੋ ਜੀ, ਵੱਡੀ ਵਿਆੜ ਨਾਲ ਹੈ।
ਹਾਂ, ਬਾਈ ਤੇਈ ਕਿਲੋ ਦੁੱਧ ਚਵਾਇਆ ਗਾਂ ਨੇ।
ਬਸ ਠੀਕ ਆ।
ਹਾਂ, ਬਹੁਤ ਚੰਗੀ ਵੱਛੀ ਆ, ਡਿਜ਼ਾਈਨ ਬੜਾ ਚੰਗਾ, ਰੰਗ ਰੂਪ ਬਹੁਤ ਵਧੀਆ ਲੱਗਾ।
ਹੂੰ ਹੂੰ ਹਾਂ, ਠੀਕ ਠੀਕ।
ਹਾਂਜੀ,
ਹਾਂਜੀ, ਪੰਜਾਹ ਹਜ਼ਾਰ।
ਸੰਦੀਪ ਜੀ, ਇਹਦਾ ਪੰਜਾਹ ਹਜ਼ਾਰ। ਹਾਂਜੀ।
ਚਲੋ, ਛੋਟ ਖੁੱਲੀ ਹੁਣ ਪੰਜ ਸੌ ਰੁਪਈਆ।
ਟਾਈਟ ਟਾਈਟ ਦੇ ਟਾਈਟ।
ਪੰਜ ਸੌ ਪੰਜ ਸੌ ਜੀ ਕਮ ਸੇ ਕਮ ਕਿਰਾਇਆ ਤੇ ਬਚੂ ਕਿਸੇ ਦਾ।
ਹਾਂ ਚਲਾ ਬਾਜੀ, ਬਸ ਬਸ ਕਰਾ ਫਰੀ ਹੋ ਜਾਣ।
ਜੇ ਕੋਈ ਦੋ ਲਊ ਤੇ ਕਿਰਾਇਆ ਫ੍ਰੀ ਹੋ ਜਾਊਗਾ।
ਇਹ ਵੀ ਪਹਿਲਾਂ ਸੰਦੀਪ ਜੀ
ਇਹ ਵੀ ਪਹਿਲਾ ਸੂਆ, ਦੋ ਹੀ
ਦੋ ਹੀ ਦੰਦ,
ਦੋ ਦੰਦ, ਚੌਥੇ
ਦੰਦ।
ਦੋ ਦੋਂਦੀ।
ਤੋੜ ਗਈ ਹੈ।
ਲਓ ਜੀ, ਦੋ ਦੰਦ, ਪਹਿਲਾ ਸੂਆ, ਤੋਰੋ।
ਦਸ ਬਾਰਾਂ ਦਿਨ ਲੈਂਦੀ ਹੈ ਜੇ।
ਵਾਹ, ਠੀਕ ਹੈ ਕਿ ਪੂਰਾ ਨਖਰਾ ਜੀ।
ਆਰਾਮ ਸੇ ਆਰਾਮ, ਨਖਰਾ ਹੀ ਬੜਾ ਵੱਛੀ ਨੂੰ ਆ ਵੇਖੋ।
ਹਾਂ ਜੀ,
ਅਸੀਂ ਸਿਰ ਹੀ ਫੇਰਤਾ ਮਾੜੇ ਮਾਲ ਨੂੰ, ਲੈਣਾ ਤੇ ਚੰਗਾ ਮਾਲ ਲੈਣਾ ਵਾ ਭਾਜੀ, ਵੇਚਣ ਦੀ ਕੋਈ ਪਰੇਸ਼ਾਨੀ ਨਹੀਂ ਆ।
ਹਾਂਜੀ, ਚੰਗਾ ਮਾਲ ਹੀ ਲੈਣਾ, ਬਸ ਠੀਕ ਹੈ। ਨਾ ਜੀ ਨਾ, ਵਧੀਆ ਵੇਖਦਾ ਜੀ।
ਹਾਂਜੀ ਹਾਂਜੀ,
ਲਿਆਓ।
ਮਾਲ ਵੇਚਦਾ ਟਿਕਟਾਂ ਨੂੰ, ਮਾੜਾ ਮਾਲ ਬੰਨ ਲਈਦਾ, ਵੇਚਦਾ ਨਹੀਂ, ਬਾਅਦ ਚ ਵੇਂਦੇ ਰਹੀਦਾ ਸੀ।
ਨਾ ਨਾ, ਬਿਲਕੁਲ ਜੀ।
ਹਾਂਜੀ,
ਹਾਂਜੀ,
ਨਾ ਕਰਦੀ ਆ ਓਏ। ਇਹਦਾ ਸੰਦੀਪ ਜੀ ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ ਚੱਲਣ ਦੋ।
ਹਾਂਜੀ।
ਤੇ ਆਹ ਜੀ, ਇਹ ਵੀ ਆਪਣੀ ਆ।
ਇਹ ਸੂਈ ਜੇ ਸ਼ਾਹੀ ਵਾਲਾ, ਸੋਲਾਂ ਕਿਲੋ ਤੋਂ ਤਿਆਰ ਆ, ਬੱਚਾ ਮਰ ਗਿਆ ਇਹਦਾ।
ਸ਼ਾਹੀ ਵਾਲ
ਅੱਛਾ, ਬੱਚਾ ਮਰਦ,
ਪਿਛਲੀ ਵੀ ਪਿਛਲੀ ਵੀਡੀਓ 'ਚ ਆਪਾਂ ਗੱਬਨ ਪਾਈ ਸੀ।
ਠੀਕ ਆ।
ਹਾਂਜੀ,
ਅੱਛਾ,
ਪਰ ਚੋਣ ਚਾਣ ਚ ਠੰਡੀ ਸੀਲ ਆ।
ਬਿਲਕੁਲ ਠੰਡੀ ਸੀ, ਚੁਆਈ ਬਹੁਤ ਹੀ ਟੌਪ ਦੀ ਲੱਗੀ।
ਹਾਂਜੀ,
ਤੋਰੋ।
ਚਲੋ ਐਦਾਂ ਹੀ ਥੱਲੇ ਬਹਿਣਾ ਵਾ, ਕੋਈ ਚੋਣ ਚੋਣ ਤੇ ਕੋਈ ਮਾਸਾ ਜਿੰਨਾ ਨਹੀਂ ਹਿਲਦੀ।
ਬਸ ਸੋਲਾਂ ਕਿਲੋ ਦੁੱਧ ਤਿਆਰ ਆ ਜੀ,
ਸੋਲਾਂ ਕਿਲੋ ਤਿਆਰ ਆ।
ਹਾਂਜੀ,
ਤੇ ਵੇਖੋ ਕਰਾ ਦੇ।
ਨਾਲੇ ਗਰਮੀ ਦੀ ਰੁੱਤ 'ਚ ਤੁਹਾਨੂੰ ਪਤਾ ਇਹਦਾ ਫਾਇਦਾ ਹੀ ਫਾਇਦਾ।
ਹਾਂ ਹਾਂ ਬਿਲਕੁਲ ਭਾਜੀ।
ਹਾਂਜੀ,
ਹਾਂ ਜੀ,
ਇਹ ਗਾਂ ਲੈ ਕੇ ਤੁਹਾਨੂੰ ਦੁੱਧ, ਦੇਸੀ ਘਿਓ ਜਾਂ ਮੱਖਣ ਮੁੱਲ ਲੈਣ ਦੀ ਲੋੜ ਨਹੀਂ ਭਾਜੀ, ਨਾ ਨਜ਼ਾਰੇ ਲਵਾ ਦੂ ਗਰਮੀਆਂ ਦੇ ਵਿੱਚ।
ਨਹੀਂ ਬੋਲਣ ਪੈਣਾ, ਬਿਲਕੁਲ।
ਠੰਡੀ ਸੀਲ ਬਹੁਤ ਜ਼ਿਆਦੀ ਹੈ।
ਹਾਂ ਠੀਕ ਹੈ ਜੀ।
ਹਾਂਜੀ, ਥਣ ਵੇਖੋ ਲੱਗਾ, ਏਦਾਂ ਥੱਲੇ ਬਹਿ ਕੇ ਚੁਣੇਗਾ, ਲੱਤ ਤੋਂ ਲੱਤ ਨਾ
ਸਪੈਸ਼ਲ ਲੱਗਾ।
ਹਾਂ
ਚੁੱਕੂਗੀ।
ਹਾਂਜੀ।
ਸੰਦੀਪ ਜੀ, ਉਦੋਂ ਦਾ ਆਪਾਂ ਗੱਬਨ ਦਾ ਰੇਟ ਪਾਇਆ ਇਹਦਾ ਸੰਤਾਲੀ ਹਜ਼ਾਰ।
ਹਾਂਜੀ।
ਹੁਣ ਇਹਦਾ ਬੱਚਾ ਮਰ ਗਿਆ ਹੈ।
ਹਾਂਜੀ।
ਹੁਣ ਜਾਇਜ਼ ਕਰ ਦਿੰਦੇ ਆ, ਬੱਚੇ ਤਾਂ ਘ- ਘਟਾਉਣੇ ਤਾਂ ਪੈਣੇ ਹੀ ਆ।
ਹਾਂਜੀ ਹਾਂਜੀ ਕਿੰਨਾ ਪੈਣਾ?
ਤਰਤਾਲੀ ਹਜ਼ਾਰ ਦੀ।
ਤੇ ਛੋੜ ਵੇ ਪੰਜ ਸੌ।
ਚਲੋ ਠੀਕ ਆ। ਮੈਂ ਪੰਜ ਸੌ
ਪੰਜ ਸੌ ਛੋੜ।
ਆਹੋ, ਅੱਗੇ ਦੋ ਸੌ ਹੀ, ਹੁਣ ਪੰਜ ਸੌ ਫਾਇਦਾ ਹੀ ਹੋ ਗਿਆ ਨਾ।
ਫੇਰ ਸਾਢੇ ਬਿਆਲੀ ਦੀ ਫਾਇਦਾ ਹੋ ਗਿਆ ਜੀ।
ਹਾਂਜੀ।
ਹਾਂ, ਇਹ ਜੀ
ਇਹ ਸੰਦੀਪ ਜੀ ਅੱਜ ਹੀ ਆਈ ਆ, ਤੇਰਾਂ ਚੌਦਾਂ ਕਿਲੋ ਦੁੱਧ ਦੱਸਿਆ ਉਹਨਾਂ ਨੇ।
ਤੋਰੋ। ਲਓ ਜੀ, ਦੂਜਾ ਸੂਆ ਜੀ,
ਦੰਦਾਂ ਛੇ ਆ, ਦੂਜਾ ਸੂਆ ਹੈ।
ਛਿੱਗੀ ਹਾਂ
ਵੱਛਾ ਵੱਛਾ।
ਬੱਚੇ ਹੀ ਛੇ ਆ,
ਵੱਛਾ ਮਗਰ ਛਿੱਗੀ ਦੰਦੋ,
ਲਓ,
ਦੰਦੋਂ ਛੇ
ਡਿਜ਼ਾਈਨ ਬਹੁਤੇ ਚੰਗੇ ਲੱਗੇ ਸੰਦੀਪ ਜੀ, ਥਣ ਥਣ ਬਹੁਤ ਚੰਗਾ ਲੱਗਾ, ਸਰੀਰ ਬਹੁਤ ਜ਼ਿਆਦਾ ਆ।
ਹਾਂ ਬਸ ਠੀਕ ਆ।
ਬਾਕੀ ਕੱਦ ਕਾਠ ਬੜਾ ਵੱਛੀ ਦਾ।
ਚਮ ਵੱਡੀ ਵੈੜ ਬਾਈ।
ਹਾਂਜੀ, ਥਣ ਲੇਵਾ ਚਾਹੀਦਾ ਇਦਾਂ ਦਾ ਵਾ ਤੇ
ਹੂੰ, ਬਿਲਕੁਲ ਨਜ਼ਾਰੇ ਵੱਜ ਜਾਂਦੇ ਜੀ।
ਉਹ ਚੱਡੇ ਦਾ ਕੀ ਫਾਇਦਾ ਜਿਹੜਾ ਆਪਣੇ ਖੁਰਾਂ ਦੇ ਥੱਲੇ ਆ ਗਿਆ ਥਣ ਉਹਦੇ।
ਨਾ ਆਹ ਸਹੀ ਗੱਲ ਆ ਜੀ।
ਹਾਂ, ਚੱਡਾ ਹੀ ਇਦਾਂ ਦਾ ਜੱਟ ਦਾ ਸੰਦੀਪ ਜੀ।
ਆਂ ਦੋ ਜੀ, ਲਿਆਓ, ਵੇਖੋ ਕਰਾ ਦੇ।
ਵੇਖੋ ਰੰਗ ਵੇਖੋ ਵੱਛੀ ਦਾ, ਬੋਦੀ ਵਾਲੀ ਵੱਛੀ, ਬੋਦੀ ਵਾਲੀ।
ਠੀਕ ਆ, ਬੋਦੀ ਵਾਲੀ ਵੈੜ
ਹਾਂਜੀ, ਡਿਜ਼ਾਈਨ ਲੱਗੇ ਵੱਛੀ ਨੂੰ ਕਿਤੇ ਵੇਖੋ, ਇੱਕ ਰੁਪਈਏ ਦੀ ਕਮੀ ਨਹੀਂ ਵੱਛੀ ਦੇ ਵਿੱਚ।
ਬਿਲਕੁਲ ਜੀ। ਠੀਕ ਆ।
ਹਾਂਜੀ
ਹਾਂਜੀ
ਬੱਚਾ ਸਾਥ ਲੈ ਕੇ ਜਾਣਾ ਸੰਦੀਪ ਜੀ, ਇਹਦਾ ਪੰਜਾਹ ਹਜ਼ਾਰ ਸਿਰਫ।
ਹਾਂਜੀ ਬਾਈ ਜੀ, ਪੰਜਾਹ ਹਜ਼ਾਰ ਰੁਪਏ ਛੋੜ, ਸਾਢੇ ਉਣੰਜਾ ਦੀ ਚੱਲਣ ਦੋ।
ਹਾਂਜੀ, ਓਨਲੀ।
ਹਾਂਜੀ,
ਰੋਜੀ ਸਿਕੰਦਰ, ਬੱਚਾ ਸਾਥ ਲੈ ਕੇ ਜਾਣਾ ਇਹ।
ਇਹ ਜੀ
ਇਹ ਸੰਦੀਪ ਜੀ ਸਪੈਸ਼ਲ ਪੀਸ ਆਇਆ।
ਸਪੈਰ ਪੀਸ।
ਇੱਕ ਮਿਲਦਾ ਹੀ ਹਰ ਵਾਰ, ਇੱਕੋ ਹੀ ਮਿਲਦਾ ਵੱਡਾ ਪੀਸ ਬਸ।
ਹਾਂਜੀ, ਸਪੈਰ ਪੀਸ ਐਂਡ ਤੇ ਬਣਨ ਲੱਗੇ ਤੁਸੀਂ।
ਇਹਨਾਂ ਦੇ ਘਰ ਚੌਂਤੀ ਪੈਂਤੀ ਕਿਲੋ ਤੋਂ ਤਿਆਰ ਹੀ, ਆਪਾਂ ਆਪਾਂ ਸਤਾਈ ਅਠਾਈ ਕਿਲੋ ਇੱਥੇ ਬਣਾ ਕੇ ਦੇਵਾਂਗੇ।
ਹਾਂਜੀ ਠੀਕ ਆ,
ਹਾਂਜੀ, ਲੇਕਿਨ ਪੈਂਤੀ ਕਿਲੋ ਦੁੱਧ ਵੈੜ ਦੁੱਧ ਦਊਗੀ।
ਇਹਨੇ ਦਊਗੀ।
ਹਾਂਜੀ,
ਜਿਆਦੀ ਵੱਡੀ ਆ ਜੀ,
ਤੋਰੋ ਜੀ।
ਬੱਚਾ ਸਾਥ ਲੈ ਜਾਣਾ।
ਲਓ ਜੀ, ਵੇਖੋ ਵੇਖੋ ਵੈੜ, ਵੱਡੀ ਵੈੜ ਤੇ ਵੇਖੋ
ਦੋਨੋਂ ਮੋਰੀ ਪਕੜੀ, ਦੋਨੋਂ
ਜਿਆਦੀ ਵੱਡੀ ਆ।
ਲੇਵਾ ਕਰਾ।
ਵੇਖੋ ਕਿੱਥੇ ਆਉਂਦੀ ਆ।
ਮੈਂ ਹੱਥ ਕਰਾਈ ਪਈ ਹੈ ਕਿ ਪੂਰੀ ਹੱਥ ਕਰਾਈ ਪਈ ਹੈ ਵੈੜ ਨੇ।
ਆਰਾਮ ਸੇ, ਆਰਾਮ ਸੇ।
ਚੌਂ ਪੰਜਾਂ ਦੀ ਲੋੜ ਨਹੀਂ, ਇਹੋ ਜਿਹੀਆਂ ਦੋ ਹੀ ਬੜੀਆਂ, ਦੋ ਹੀ ਬੜੀਆਂ ਇਹੋ ਜਿਹੀਆਂ।
ਨਾ ਦੋ ਹੀ ਦੋ ਹੀ ਬਹੁਤ ਆ। ਦੋਵਾਂ ਨੇ ਡਰਾਮਾ ਭਰੇ ਜਾਣਗੇ ਨਾ ਜੀ।
ਹਾਂਜੀ, ਦੋਵੇਂ ਡਰਮ ਭਰ ਦੇਣੇ ਆ। ਕੱਦ ਕਾਠ ਬਹੁਤ ਜ਼ਿਆਦਾ ਵੱਡਾ ਵਾ ਜੀ।
ਹੂੰ, ਆ ਜਾਓ, ਲਿਆਓ
ਆਰਾਮ ਸੇ।
ਆਨ ਚਲੋ।
वही बगल का लियो, बगल का करेला चलो सर बगल।
ਸੋਹਣੀ ਸੁਨੱਖੀ ਵੇਖੋ, ਤੁਰਨੀ ਵੱਛੀ ਦੀ ਸਭ ਤੋਂ ਵਧੀਆ
ਹੂੰ ਹੂੰ
अब वो भागते नहीं।
ਲੱਗੀ ਵੱਛੀ ਜਿੰਨਾ ਵੀ ਲੇਵਾ।
ਬਿਲਕੁਲ ਜੀ।
ਜ਼ਿਆਦਾਤਰ ਅਸੀਂ ਬਾਹਰ ਦੀਆਂ ਵੀਡੀਓ ਵੇਖੀਆਂ ਸੀ ਆਸਟ੍ਰੇਲੀਅਨ, ਉਹ ਇੱਥੇ ਹੁਣ ਸਾਨੂੰ ਇੱਥੇ ਮਿਲਣੀਆਂ ਸ਼ੁਰੂ ਹੋ ਗਈਆਂ।
ਹਾਂਜੀ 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 ਹਾਂ
ਵੇਖੋ ਤੁਸੀਂ,
ਹਾਂਜੀ।
ਸੰਦੀਪ ਜੀ, ਵੈੜ ਤੇ ਹੈਗੀ ਬਹੁਤ ਰਕਮ ਦੀ, ਲੈ ਆਪਣੇ ਅੱਡੇ ਤੇ ਆ ਤੇ ਭਾਅ ਥੋੜਾ ਹੀ ਹੋਣਾ।
ਹੂੰ,
ਫੁੱਟਬਾਲ ਫੁੱਟਬਾਲ
ਬੋਲੋ ਜੀ।
ਤੇ ਬਾਲਟੀ ਵੀ ਸਪੈਸ਼ਲ ਬਣਾਉਣੀ ਪੈਣੀ ਜੀ।
ਰਕਮ ਕਮ ਅਹ, ਕੀਮਤ ਛੋਟੀ ਜੀ ਆ, ਸਿਰਫ ਲੱਖ ਰੁਪਈਆ ਪੂਰਾ ਹੈ, ਸਵਾ ਲੱਖ ਦੀ ਗਾਂ।
ਹਾਂਜੀ, ਲੱਖ ਰੁਪਈਆ ਬਸ ਠੀਕ ਆ। ਵੈੜ ਵੱਡੀ ਆ, ਜਾਣ ਦੋ ਬਸ, ਚਲੋ
ਹਾਂਜੀ, ਇੱਥੇ ਵੀ ਨਫਾ ਲੈ ਸਕਦਾ ਗਾਹਕ। ਹਾਂਜੀ,
ਚੌਂਤੀ ਪੈਂਤੀ ਕਿਲੋ ਦਾ ਆਰਾਮ ਨਾਲ ਦਊਗੀ ਜੀ।
ਬਸ ਠੀਕ ਹੈ ਜੀ।
ਹੋਰ ਜੀ ਫਿਰ?
ਬਸ ਵਧੀਆ, ਠੀਕ ਹੈ ਜੀ।
ਠੀਕ ਹੈ ਬਈ, ਰੇਟ ਬਿਲਕੁਲ ਜਾਇਜ਼ ਆ।
ਬਿਲਕੁਲ ਜਾਇਜ਼।
ਹਾਂ, ਬਾਕੀ ਹਾਂ, ਜਾਇਜ਼ ਰੇਟ ਹੈ ਬਿਲਕੁਲ ਜੀ, ਬੁਰਾ ਹਾਲ ਪਤਾ ਜੀ,
ਇੰਨੀ ਅੱਗ ਤੇ ਬਹੁਤ ਜਾਇਜ਼ ਰੇਟ ਪਾਇਆ ਜੀ, ਬਾਹਰ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ।
ਮਿਲਦਾ ਨਹੀਂ ਪਿਆ ਸੰਦੀਪ ਜੀ, ਮਾਲ ਨਹੀਂ ਮਿਲਦਾ ਪਿਆ ਬਸ ਉਹ
ਮਾਲ ਨਹੀਂ ਮਿਲਦਾ ਮਿਲਦਾ
ਇਹ ਪੁਰਾਣੇ ਗਾਹਕ ਲੱਗੇ ਆ, ਦੇਈ ਜਾਂਦੇ ਤਾਂ ਅਸੀਂ ਵੀ ਗਾੜੀ ਦੇਈ ਜਾਂਦੇ ਆ।
ਆ ਬਸ ਜੀ ਬਸ, ਬਿਲਕੁਲ ਜੀ ਬਿਲਕੁਲ
ਹਾਂ, ਮਤਲਬ ਹਰ ਵੀਡੀਓ ਤੇ ਦੋ ਤਿੰਨ ਹਜ਼ਾਰ ਗਾਂ ਵਧਣ ਡਈ ਆ।
ਜ਼ਿਆਦਾ ਲਾਲਚ
ਬਿਲਕੁਲ ਵਾਧੀ ਪਈ ਹੈ ਜੀ, ਗਰਮੀ ਆਈ ਹੈ ਫਿਰ ਵਧਣਾ ਹੀ ਹੈ ਜੀ।
ਪਰ ਆਪਣਾ ਰੇਟ ਘਟਣ ਡਿਆ ਜੀ,
ਹੂੰ
ਆਪਣਾ ਰੇਟ ਘਟਦਾ ਪਿਆ ਜੀ।
ਚਲੋ ਬਿਲਕੁਲ ਜੀ।
ਹਾਂਜੀ, ਕਿਉਂਕਿ ਲਾਲਚ ਨਹੀਂ ਕਰਨਾ, ਥੋੜਾ ਥੋੜਾ ਚੱਲੀ ਜਾਵਾਂਗੇ, ਗਾਹਕ ਵੀ ਖੁਸ਼, ਆਪ ਵੀ ਖੁਸ਼।
ਨਹੀਂ ਬਿਲ ਬਿਲਕੁਲ ਜੀ।
ਕਿੰਨੇ ਜਾਣੇ ਦੀ ਰੋਟੀ ਮਿਲਣੀ ਹੈ।
ਆ ਵੇਖ ਲਓ ਜੀ।
ਹਾਂਜੀ, ਬਸ ਰੋਟੀ ਬਾਰੇ ਸੋਚਣਾ।
ਬਿਲਕੁਲ ਜੀ।
ਹਾਂਜੀ,
ਚਲੋ,
ਅਠਾਨਵੇਂ ਪੰਦਰਾਂ ਬਾਈ ਜ਼ੀਰੋ ਜ਼ੀਰੋ ਦਸ, ਪਿੰਡ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।